ਆਹ ਪਤਾ ਨਹੀਂ ਯਾਰ ਕੀ ਪ੍ਰੋਗਰਾਮ ਹੈਗਾ, ਕਿਸਾਨੀ ਅੰਦੋਲਨ ਦੇ ਲੱਗੇ ਹੋਏ ਨੇ ਸ਼ਾਇਦ ਝੰਡੇ ਤਾਂ। ਬਹੁਤ ਟਰੈਕਟਰ ਜਾ ਰਹੇ ਨੇ। ਕਣਕ 'ਚ ਪਾਣੀ ਦੇਖਣ ਆਇਆ ਬਾਈ, ਉਰੇ ਪਤੰਗ ਮਿਲ ਗਿਆ। ਦੇਖੀ ਪਤੰਗ ਆ ਸਾਵਲ ਕਿਸਾਨ ਦੇ, ਦੇਖੀ ਬੂਟ। ਪਤੰਗ ਦੇਖਿਆ, ਪਤੰਗ ਮਗਰ ਪੈ ਰਿਹਾ, ਪਾਣੀ ਬਾਅਦ ਚ ਦੇਖੂਗਾ।
ਡੋਰ ਪਾਕਿਸਤਾਨ ਵਾਲੇ ਮੁੰਡੇ ਆ ਗਏ ਜੀ।
ਉਹਨਾਂ ਦਾ ਪਤੰਗ ਤੇ ਯਾਰ ਆ ਲੁੱਟ ਕੇ ਬੈਠਾ, ਡੋਰ ਦਿਖਾਈ, ਡੋਰ ਘੰਟਾ ਹੋ ਗਿਆ, ਆਹ ਡੋਰ ਇਕੱਠੀ ਕਰਕੇ ਲਿਆ ਬਾਈ।
ਉਧਰ ਉਧਰ ਪਾਕਿਸਤਾਨ ਦੇ ਮੁੰਡੇ ਨੇ, ਇਹ ਵਿਚਾਲੇ ਬਾਰਡਰ ਹੈ।
ਵਿਚਾਲੇ ਬਾਰਡਰ ਹੈਗਾ, ਦਿੰਦਾ ਨਹੀਂ।
ਆਜੋ ਲੈ ਜਾਓ ਜੀ,
ਦੇਖੀ ਬਾਈ, ਉਹਨੂੰ ਪਤਾ ਲੱਗ ਗਿਆ ਵੀ ਆ ਤਾਂ ਸਕਦੇ ਨਹੀਂ, ਕਹਿੰਦਾ ਘਰੇ ਡਾਊਂਗਾ ਜਾ ਕੇ।
ਆਜੋ ਲੈ ਲਓ ਡੋਰ ਵੀ ਲੈ ਲਓ, ਲੈ ਲਓ। ਕਿਵੇਂ ਲੈ ਕੇ ਜਾਈਏ ਵੀਰੇ? ਤੈਰ ਕੇ।
ਯਾਰ ਗਲਤੀ ਹੋ ਗਈ, ਕੁਛ ਨਹੀਂ ਹੈਗਾ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਬਲੌਗ ਦੀ ਸਟਾਰਟਿੰਗ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਬਲੌਗ ਦੀ ਸਟਾਰਟਿੰਗ ਕੱਲ ਵਾਲੇ ਕੱਪੜਿਆਂ 'ਚ ਬਾਈ। ਕੱਲ ਦੋਸਤ ਕੇ ਗਏ ਸੀ ਨਾ ਆਪਾਂ, ਵਿਆਹ ਪੱਲੇ ਪਾਉਣ ਆਏ ਸੀ ਉਹਦੇ। ਤੇ ਰਾਤ ਯਾਰ ਬਲੌਗ ਦੀ ਐਂਡਿੰਗ ਨਹੀਂ ਹੋਈ, ਕਬੱਡੀ ਦੇਖਦੇ ਦੇਖਦੇ ਨੀਂਦ ਆ ਗਈ। ਤੇ ਅੱਜ ਯਾਰ ਆਪਾਂ ਚੱਲੇ ਅਖੰਡ ਪਾਠ ਸਾਹਿਬ ਦੇ ਭੋਗ ਤੇ, ਆਪਣੇ ਲਾਣੇ ਚੋਂ ਹਨਾ। ਅਖੰਡ ਪਾਠ ਸਾਹਿਬ ਘਰੋਂ ਖਲਵਾਏ ਹੋਏ ਸੀਗੇ ਉਹਨਾਂ ਦੇ ਪਾਠ, ਤੇ ਅੱਜ ਭੋਗ ਪੈਣੇ ਨੇ। ਤੇ ਆਪਾਂ ਹੋ ਕੇ ਤਿਆਰ ਹੁਣ ਚੱਲਦੇ ਆਂ ਬਾਈ, ਭੋਗ ਪੈਣ ਵਾਲੇਗਾ। ਘਰ ਦੇ ਸਾਰੇ ਚਲੇ ਗਏ ਪਹਿਲਾਂ, ਤੇ ਹੁਣ ਆਪਾਂ ਜਾਂਦੇ ਆਂ, ਨਹਾ ਧੋ ਕੇ ਰੈਡੀ ਹੋ ਗਏ। ਤੇ ਬਾਕੀ ਉਧਰ ਚੱਲਦੇ ਆਂ, ਮੱਥਾ ਮੁੱਥਾ ਟੇਕ ਕੇ ਫਿਰ ਆਉਂਦੇ ਆਂ ਬਾਈ, ਫਿਰ ਕਰਦੇ ਆਂ। ਕਿਆ ਉਸਕਾ ਕਿਆ ਉਸਕਾ ਇਹ ਉਹ ਬੰਦੇ ਬਾਈ ਜਿੰਨਾ ਕਰਕੇ 400 ਦਾ ਪ੍ਰੋਗਰਾਮ 450 ਦਾ ਕਰਨਾ ਪੜੇ। ਕੋਈ ਭੋਗ, ਕੋਈ ਵਿਆਹ ਸ਼ਾਦੀ, ਕਿਸੇ ਦਾ ਸੁਖਮਨੀ ਸਾਹਿਬ ਦਾ ਪਾਠ ਤੱਕ ਨਹੀਂ ਛੱਡਦੇ ਹੈਗੇ ਬੰਦੇ। ਲੋ ਬਾਈ, ਭੋਗ ਤੋਂ ਆਪਾਂ ਆ ਗਏ ਸੀਗੇ ਤੇ ਆ ਕੇ ਯਾਰ ਹਨਾ ਘਰੇ ਖੜੇ ਨੇ, ਮੈਂ ਵੀਡੀਓ ਬਣਾਉਣ ਲੱਗਿਆ ਨੇ, ਦੋਸਤ ਦਾ ਫੋਨ ਆ ਗਿਆ ਤੇ ਉਹਨੂੰ ਦੁਕਾਨ ਤੱਕ ਛੱਡ ਕੇ ਜਾਣਾ ਸੀਗਾ ਤੇ ਉਹਨੂੰ ਛੱਡਤਾ ਯਾਰ। ਉਦੋਂ ਬਾਅਦ ਚ ਨਾਲ ਦੀ ਨਾਲ ਹੀ ਭੂਆ ਜੀ ਦਾ ਫੋਨ ਆ ਗਿਆ, ਨਾਲ ਦੀ ਨਾਲ ਭੂਆ ਜੀ ਦਾ ਫੋਨ ਆ ਗਿਆ ਵੀ ਕੰਮ ਹੈਗਾ ਥੋੜਾ ਜਿਹਾ, ਆ ਕੇ ਜਾਣਾ। ਹੁਣ ਬਾਈ ਭੂਆ ਕੋਲ ਜਾ ਰਹੇ ਹਾਂਗੇ ਨਿਆਲ। ਤੇ ਦੁਕਾਨ ਤੱਕ ਆਏ ਤੀ, ਉਹ ਕਹਿੰਦੀ ਹੁਣ ਦੁਕਾਨ ਆਇਆ ਹੋਇਆਗਾ। ਪਹਿਲਾਂ ਫੋਨ ਤੇ ਕੰਮ ਸੀ, ਫੋਨ ਤੇ ਦੱਸਦੇ ਸੀ। ਉਹ ਕਹਿੰਦੇ ਜਦ ਹੁਣ ਆਈ ਹੋਇਆ ਤਾਂ ਉਰੇ ਆ ਕੇ ਜਾ, ਵੀ ਕੰਮ ਹੈ ਥੋੜਾ ਜਿਹਾ। ਤੇ ਹੁਣ ਬਾਈ ਆਪਾਂ ਨਿਆਲ ਜਾ ਰਹੇ ਹਾਂਗੇ ਹਨਾ। ਠੰਡ ਬਹੁਤ ਜ਼ਿਆਦਾ ਹੈ ਯਾਰ, ਨਾਲੇ ਧੁੱਪ ਨਿਕਲੀ ਹੋਈ ਆ, ਫਿਰ ਵੀ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ। ਤੇ ਪਿੱਛੇ ਮੇਰੇ ਵਿਊ ਦੇਖੋ ਯਾਰ ਕਿੰਨਾ ਘੈਂਟ ਆ ਰਿਹਾ ਨਾ ਬੱਦਲਾਂ ਦਾ। ਆ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਮੌਸਮ ਪਿੱਛੇ। ਆਹ ਪਤਾ ਨਹੀਂ ਯਾਰ ਕੀ ਪ੍ਰੋਗਰਾਮ ਹੈਗਾ, ਕਿਸਾਨੀ ਅੰਦੋਲਨ ਦੇ ਲੱਗੇ ਹੋਏ ਨੇ ਸ਼ਾਇਦ ਝੰਡੇ ਤਾਂ। ਬਹੁਤ ਟਰੈਕਟਰ ਜਾ ਰਹੇ ਨੇ। ਆਹ ਦੇਖੋ ਬਹੁਤ ਟਰੈਕਟਰ ਨੇ ਗਏ। ਬੱਚੇ ਗੱਡੀ ਹੈ ਯਾਰ, ਇਹਦਾ ਹੋਰ ਹੈ ਯਾਰ, ਇਹਦਾ ਕੋਈ ਬਹੁਤ ਟਰੈਕਟਰ ਜਾ ਰਹੇ ਨੇ। ਕਣਕ 'ਚ ਪਾਣੀ ਦੇਖਣ ਆਇਆ ਬਾਈ, ਉਰੇ ਪਤੰਗ ਮਿਲ ਗਿਆ। ਦੇਖੀ ਪਤੰਗ ਆ ਸਾਵਲ ਕਿਸਾਨ ਦੇ, ਦੇਖੀ ਬੂਟ। ਪਤੰਗ ਦੇਖਿਆ, ਪਤੰਗ ਮਗਰ ਪੈ ਰਿਹਾ, ਪਾਣੀ ਬਾਅਦ ਚ ਦੇਖੂਗਾ।
ਡੋਰ।
ਲੋ ਬਾਈ, ਭੂਆ ਕੋਲ ਆਪਾਂ ਜਾ ਆਏ ਤੀ ਯਾਰ ਹਨਾ। ਉਸ ਤੋਂ ਬਾਅਦ ਚ ਆ ਬੰਦੇ ਦਾ ਫੋਨ ਆ ਗਿਆ, ਇੱਥੇ ਆ ਗਿਆ। ਉਹ ਦੇਖੀ ਤਿਆਰ ਹੋਏ ਹੋਇਆ ਫਿਰਦੇ ਆਂ ਗਾਰੇ ਚ। ਖੇਤ ਆਏ ਦੀ ਬਾਈ, ਉਰੇ ਨੂੰ ਪਤੰਗ ਦੇਖ ਗਿਆ, ਪਤੰਗ ਚੜਾਉਣ ਮੰਡ ਗਿਆ ਖੇਤ। ਉਰੇ ਡਿੱਗਿਆ ਪਿਆ ਦੀ ਕਿਸੇ ਦਾ। ਉਰੇ ਚੜਾ ਕੇ ਉਰੇ ਬੰਨਦਾ ਨੇ ਉਹ ਕਾਸੇ ਨਾਲ। ਬੂਟ ਦੇਖੀ ਬਾਈ, ਓਲਾ ਦੇ ਕੇ ਆਵਾਂ। ਓਹੋ ਹੋ ਹੋ,
ਤਾਰੇ ਫਸ ਗਈ ਯਾਰ।
ਤਾਰ ਨਹੀਂ ਡੋਰ ਹੈ।
ਡੋਰ
ਚੜਾ ਚੜਾ।
ਯਾਰ, ਦੇਖੀ ਉਹ ਹੋ ਜੂ।
ਬਾਈ ਉਹ ਤੋਂ ਡੋਰ ਨਹੀਂ ਇਕੱਠੀ ਹੋ ਰਹੀ, ਇੰਨੀ ਡੋਰ ਟੁੱਟ ਕੇ ਆਈ ਹੋਈ ਹੈਗੀ। ਪਤੰਗ ਦਾ ਓਲਾ ਦੇਣ ਲੱਗੀ ਦੀ ਯਾਰ, ਇਹਦਾ ਪਤੰਗੇ ਪਾਟ ਗਿਆ ਕਿ ਇਹਨੇ ਓਲਾ ਦਿੱਤਾ ਐਡੀ ਦੂਰੋਂ। ਦੇਖਿਓ ਹੁਣ ਇਹ ਚੜਦਾ ਨਹੀਂ ਬਾਈ, ਡੋਰ ਇਕੱਠੀ ਕਰਕੇ ਸਾਈਡ ਤੇ ਰੱਖ ਰਿਹਾ ਹੈਗਾ। ਫਿਰ ਚੱਲਦੇ ਹਾਂ ਉਧਰ, ਪਾਣੀ ਦੇਖ ਕੇ ਆਉਣਾ ਹੈਗਾ। ਬਾਈ ਆ ਬੰਦੇ ਦਾ ਪਤੰਗ ਡਿੱਗਿਆ ਹੈਗਾ ਖੇਤ 'ਚ, ਤੇ ਉਹ ਅੱਧਾ ਘੰਟਾ ਹੋ ਗਿਆ ਉਹਨੇ ਚੱਕ ਲਿਆ ਸੀਗਾ, ਡੋਰ ਇਕੱਠੀ ਕਰਨ ਵੰਡਿਆ ਪਿਆ। ਇੱਧਰੋਂ ਹੀ ਮੰਗਣ ਆ ਗਏ, ਉਹ ਦੇ ਨਹੀਂ ਰਿਹਾ।
ਹੁਣ ਤਾਂ ਲੁੱਟ ਲਿਆ।
ਤੁਹਾਡੇ ਨਾ ਬਾਈ
ਹਾਂ ਵੀਰੇ।
ਦੇ ਬਈ ਅਗਲੇ ਦਾ ਪਤੰਗ ਦੇ।
ਹੁਣ ਨਹੀਂ ਹੁਣ ਤਾਂ ਸਾਡੇ ਖੇਤ 'ਚ ਆ ਗਿਆ। ਹੁਣ ਨਹੀਂ,
ਉਹ ਕਹਿੰਦਾ ਮੇਰੇ ਖੇਤ 'ਚ ਆ ਗਿਆ, ਕਹਿੰਦਾ ਮੈਂ ਨਹੀਂ ਦਿੰਦਾ ਯਾਰ। ਦੇਖੀ ਜਵਾਕਾਂ ਦਾ ਪਤੰਗ ਨਹੀਂ ਦੇ ਰਿਹਾ ਹੈਗਾ, ਕਦੋਂ ਦਾ ਡੋਰ ਇਕੱਠੀ ਕਰਨ ਲੱਗਿਆ ਪਿਆ ਹੈਗਾ।
ਹੁਣ ਤਾਂ ਇੰਨੀ ਤਾਂ ਮਿਹਨਤ ਕਰ ਲਈ, ਗਰਮੀ ਆ ਗਈ।
ਲੂਆ ਸਾਡਾ ਪਤੰਗ।
ਕਹਿੰਦੇ ਪਤੰਗ ਦੇ, ਕਹਿੰਦੇ ਸਾਡਾ।
ਬਾੜ ਕੁੱਟਾਂਗੇ।
ਮੈਨੂੰ ਤਾਂ ਐਂ ਜੋ ਗਰਮੀ ਆ ਗਈ। ਪਾਕਿਸਤਾਨ ਵਾਲੇ ਮੁੰਡੇ ਆ ਗਏ ਜੀ।
ਉਹਨਾਂ ਦਾ ਪਤੰਗ ਤੇ ਯਾਰ ਆ ਲੁੱਟ ਕੇ ਬੈਠਾ।
ਉਧਰ
ਡੋਰ ਦਿਖਾਈ, ਡੋਰ ਘੰਟਾ ਹੋ ਗਿਆ, ਆਹ ਡੋਰ ਇਕੱਠੀ ਕਰਕੇ ਲਿਆ ਬਈ।
ਉਧਰ ਪਾਕਿਸਤਾਨ ਦੇ ਮੁੰਡੇ ਨੇ, ਇਹ ਵਿਚਾਲੇ ਬਾਰਡਰ ਹੈ। ਆ ਜਾਓ, ਲੈ ਜਾਓ ਜੀ,
ਵਿਚਾਲੇ ਬਾਰਡਰ ਹੈਗਾ, ਦਿੰਦਾ ਨਹੀਂ। ਦੇਖੀ ਬਈ, ਉਹਨੂੰ ਪਤਾ ਲੱਗ ਗਿਆ ਵੀ ਆ ਤਾਂ ਸਕਦੇ ਨਹੀਂ, ਕਹਿੰਦਾ ਘਰੇ ਡਾਊਂਗਾ ਜਾ ਕੇ।
ਆ ਜਾਓ, ਲੈ ਲਓ ਡੋਰ ਵੀ ਲੈ ਲਓ, ਲੈ ਲਓ। ਤੈਰ ਕੇ
ਲਓ ਬਈ ਘਰੇ ਆ ਗਏ, ਜੂਸ ਬਣਾ ਰਹੇ ਆ। ਪਹਿਲਾਂ ਚੌਲ ਖਾ ਲਏ, ਜੂਸ ਬਣਾ ਰਿਹਾ ਸਾਡਾ ਬੰਦਾ ਬਈ। ਇਹ ਹੁਣ
ਜੂਸ ਦੀ ਦੁਕਾਨ ਹੈ ਇਹਦੇ।
ਜੂਸ ਦੀ ਦੁਕਾਨ ਹੈ ਸਾਡੀ, ਘਰੀ ਆ ਬਾਈ। ਕਿਸੇ ਨੇ ਆਨਲਾਈਨ ਮੰਗਾਣੇ ਸਾਡੇ ਤੋਂ ਮੰਗਾ ਸਕਦਾ। ਚੁਕੰਦਰ, ਔਰੇਂਜ, ਗਾਜਰਾਂ, ਆਮਲਾ, ਉਹ ਸਾਰਾ ਕੁਝ ਪਾ ਕੇ ਬਣਾਵਾਂਗੇ ਬਾਈ। ਐਪਲ
ਓਏ, ਰੀਲ ਬਣਾ ਦੇ ਇੱਕ।
ਕਾਦੀ?
ਇਹਦੇ ਡਿਟੌਕਸ ਕਰਨਾ ਹੋਵੇ, 15 ਦਿਨ ਆ ਜੂਸ ਪੀਓ।
ਉਹ ਕਹਿਣਗੇ ਹੁਣ ਇਹ ਡਾਕਟਰ ਬਣ ਗਏ। ਰੀਲ ਪਹਿਲਾਂ ਘੁੰਮਣ ਜਾਂਦੇ ਸੀ, ਹੁਣ ਡਾਕਟਰ ਬਣ ਗਏ। ਘਰੇ ਆ ਗਏ ਬਈ ਤੇ ਆਂਦੇ ਹੀ ਦੇਖੇ, ਮੈਂ ਦੇਖੀ ਸੁਖਮਣੀ ਪੜਨ ਲੱਗ ਰਹੀ ਹੈ, ਮੈਨੂੰ ਦੇਖ ਕੇ ਸ਼ਰਮ ਆ ਗਈ ਹੁਣ।
1, 9, 9, 9,
ਕੀ ਕਰ ਰਹੇ ਹੋ?
ਪਤਾ ਲੱਗਦਾ ਦੱਸਣਾ ਨਹੀਂ ਤੀ, ਬੋਲਣਾ ਨਹੀਂ ਤੇ ਮੈਂ ਤਾਂ ਬਿਠਾਈ ਦੀ।
ਸੁਖਮਨ, ਮੈਨੂੰ ਦਿਖਾਈ ਪੜ੍ਹ ਕੇ ਪੁੱਤ, ਪੜ੍ਹੀ। ਬੈਠ ਕੇ ਪੜੋ, ਪੜ੍ਹੀ।
ਪੜ੍ਹਦੇ ਪੁੱਤ।
ਕੀ ਪੜ੍ਹ ਰਹੇ ਹੋ?
1,
ਹਾਂ, 1 2 3 4 Apple,
3, 4, apple, ban,
ban.
ਲੈ ਕਿੱਧਰੇ ਚੱਲ ਗਈ?
ਹੈ?
ਯਾਰ।
ਕੀ? ਮੈਂ ਕਹਿੰਦੀ 1 2 3, ਕਹਿੰਦੀ ਐਪਲ ਇੱਕ ਬੈਨ। ਉਧਰ ਬਾਈ ਤਕਦੀਰ ਆ, ਦੇਖ ਤੀਰ ਤਕਦੀਰ।
ਪਾਪਾ ਲਾ ਦੇ ਪੁੱਤ।
ਤਕਦੀਰ, ਪੜ੍ਹ ਲੈ ਪੁੱਤ, ਪੜ੍ਹ ਲੈ, ਬਹੁਤ ਸਿਆਣੀ ਬਣ ਰਹੀ ਹੈ ਬਈ। ਘਰੇ ਆ ਗਏ ਬਈ, ਜੂਸ ਜਾਸ ਪੀ ਕੇ ਲੰਘੇ ਹੋਏ ਸੀਗੇ। ਹਾਂਜੀ, ਆ ਗਿਆ। ਹਾਂਜੀ ਹਾਂਜੀ।
ਮੈਂ ਹੱਥ ਦੇ।
ਆ ਲਓ।
ਐਵੇਂ ਐਵੇਂ ਨਹੀਂ, ਐਵੇਂ।
ਲਓ।
1, 2, 3, 4,
1 2 3 4
9, Last.
9, very good. ਹੈ?
ਲਾਸਟ।
ਓਕੇ। ਗਰਾਊਂਡ ਆ ਗਏ ਬਈ ਖੇਡਣ, ਕ੍ਰਿਕਟ ਖੇਡ ਰਹੇ ਆਂਗੇ। ਬੈਟਿੰਗ ਆਉਣ ਵਾਲੀ ਆ ਆਪਣੀ ਤੇ ਉਧਰ ਮੁੰਡੇ ਵਾਲੀਬਾਲ ਖੇਡਣ ਲੱਗ ਰਹੇ ਨੇਗੇ। ਕਿਆ ਸਕੋਰ ਬਣਾਤੇ ਹੋਏ? ਰਾਉਂਡ ਪੈ ਰਹੀ ਹੈ ਬਈ ਆਊਟ ਪਿੱਛੇ।
ਆਊਟ ਯਾਰ, ਜੇ ਦੇਖ ਕਾ ਬਈ ਰੌਂਡੀ ਨਾ।
ਵਾਈਟ ਬਾਲ ਛੇੜ ਰਿਹਾ ਮੈਂ।
ਓਏ ਆ ਕੀ ਲੱਗਿਆ?
ਯਾਰ ਗਲਤੀ ਹੋ ਗਈ, ਕੁਛ ਨਹੀਂ ਹੈਗਾ।
ਲੱਗਿਆ।
ਖੇਡ ਖੂਡ ਕੇ ਬਈ ਉਹੀ ਆਪਾਂ ਫਿਰ ਦੁਕਾਨ ਚ ਆਏ ਸੀਗੇ ਮਨੀਸ਼ ਕੋਲ, ਦੁੱਧ ਪਾਣ ਗਏ ਸੀ, ਆਂਦੇ ਖੜ ਗਏ। ਕੋਲਡ ਡਰਿੰਕ ਖੋਲ ਲਏ, ਕੋਲਡ ਡਰਿੰਕ ਪੀਣ ਲੱਗ ਰਹੇ ਆ। ਲੇਜ ਖਾ ਕੇ ਚੱਲਦੇ ਆ ਘਰੇ, ਫਿਰ ਰੋਟੀ ਰੂਟੀ ਖਾਂਦੇ ਆ ਯਾਰ। ਇੱਧਰ ਨੈਟਫਲਿਕਸ ਚੱਲ ਰਿਹਾ।
ਇੱਥੇ।
ਨੀਚੇ।
ਇੱਥੇ।
ਨੀਚੇ।
ਇੱਥੇ।
ਚਲੋ ਚਲੋ ਕੱਢੀਏ। ਉਹ ਪੜੇ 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 ਪੜੇ।
ਪਾਪਾ, ਮੰਮਾ ਨੂੰ ਚੰਗੀ ਸੋ ਗਈ।
ਸੋ ਗਈ। ਇਹ ਛੋ ਜਾ। ਇਹ ਬਈ ਕਹਿੰਦੀ ਮੈਂ ਪਾਪਾ ਅੱਜ ਉੱਪਰ ਸੌਂਗੀ ਤੁਹਾਡੇ ਕੋਲ। ਇਹ ਨੀਚੇ ਨਹੀਂ ਜਾ ਰਹੀ ਬਈ, ਮੈਂ ਹੁਣ ਨੀਚੇ ਲਿਜਾਣ ਲੱਗ ਰਿਹਾ। ਕੁਛ ਫੋਨ ਦੇਖਣ ਲੱਗ ਰਹੀ ਕਦੋਂ ਦੀ ਮੇਰੇ ਕੋਲ। ਮੈਂ ਹੁਣ ਇਹਨੂੰ ਕਹਿਦਾ ਵੀ ਚੱਲ ਨੀਚੇ ਚੱਲਦੇ ਆ, ਕਹਿੰਦੀ ਨਾ ਪਾਪਾ, ਮੈਂ ਨਹੀਂ ਨੀਚੇ ਜਾਂਦੀ, ਮੈਂ ਤਾਂ ਉਰੀ ਸੌਂਗੀ ਤੁਹਾਡੇ ਲਵੇ। ਸਤਿ ਸ਼੍ਰੀ ਅਕਾਲ ਤਾਂ ਕਰਦੇ ਹੈ। ਆ ਦੇਖੀ ਬਈ, ਇੰਨੀ ਚਲਾਕ ਬੱਚਾ ਹੈ ਸਾਡਾ। ਸਤਿ ਸ਼੍ਰੀ ਅਕਾਲ ਤਾਂ ਕਰ ਦੋ ਪੁੱਤ, ਕਰ ਦੋ। ਕਰਦੇ ਨਹੀਂ। ਤੇ ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਰ ਦੋ। ਕਰਦੇ ਨਹੀਂ, ਫਿਰ ਮੈਂ ਤੁਹਾਨੂੰ ਹੇਠਾਂ ਛੱਡ ਆਊਂਗਾ। ਕਰੋ ਸਤਿ ਸ਼੍ਰੀ ਅਕਾਲ ਕਰ ਦੋ। ਕੀ ਹੈ ਇਹ? ਕੀ ਦਿਖਾ ਰਹੇ ਹੋ?
ਬੂਟ।
ਕੀ ਦਾ ਬੂਟ ਹੈ ਇਹ?
ਮੇਰਾ ਬੂਟ।
ਤੁਹਾਡਾ ਨਹੀਂ ਹੈਗਾ ਪੁੱਤ।
ਕਿਹਦਾ?
ਤਕਦੀਰ ਦਾ।
ਮੇਰਾ ਕਿੱਥੇ ਹੈ?
ਨੀਚੇ ਪਏ ਨੇ ਤੁਹਾਡੇ ਬੂਟ।
ਇੱਕ ਉਹ ਉੱਥੇ ਵੀ ਹੈ ਨੀਚੇ ਇੱਕ ਬੂਟ।
ਕਿੱਥੇ?
ਤੇਰੇ ਕੋਲ।
ਤੀਰ ਕੋਲ?
ਹਾਂ।
ਹਾਂ।
ਮੰਮਾ ਆ ਰਹੀ ਹੈ।
ਹਾਂ।
ਮੰਮਾ।
ਓਏ, ਗਿਰ ਗਿਆ ਸੀ।
ਪਾਪਾ।
ਹਾਂ।
ਇੱਕ ਚੀਜ਼ ਦਿਖਾਵਾਂ?
ਕੀ?
ਪਾਣੀ ਪੀਵਾਂਗੇ।
ਪਾਣੀ ਨੀਚੇ ਪੀਵਾਂਗੇ।
ਔਰ ਖਾ ਪਿਆ ਸਭ।
ਨਾ ਚੱਲ ਨੀਚੋਂ ਨੀਚੇ ਛੱਡ ਕੇ ਆਵਾਂ, ਚਲੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਨਾ, ਫਿਰ ਕੀ ਮੈਂ ਛੱਡ ਕੇ ਨਹੀਂ ਆਉਂਦਾ? ਫਿਰ ਕੀ ਮੈਂ ਤੁਹਾਨੂੰ ਛੱਡ ਕੇ ਨਹੀਂ ਆਉਂਦਾ? ਛੱਡ ਕੇ ਆਉਂਗਾ। ਚਲੋ ਨੀਚੇ। ਕਾਹਤੋਂ?
ਮੈਂ ਛੋਟੀ ਜਿਹੀ ਖੋਲ ਲੂੰ ਫਿਰ।
ਜਿੱਪ ਤਾਂ ਖੋਲ ਦੋ।
ਹਾਂ।
ਚਲੋ ਨੀਚੇ ਚੱਲਦੇ ਆ। ਜਾਓ, ਆ ਜਾਓ, ਆ ਜਾਓ। ਬੋਲ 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 ਬੋਲ। ਓਏ, ਉਹ ਖਰਾਬ ਬੱਚਾ ਸਾਡਾ, ਬਹੁਤ ਖਰਾਬ।
ਆਈ ਆਈ
ਵਾਹ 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 ਵਾਹ।
ਆਈ।
ਓਏ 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 ਓਏ, ਛੱਡ ਦੋ ਫਿਰ।
ਛੱਡ ਦੇ ਫਿਰ।
ਮੈਂ ਨਹੀਂ ਛੱਡਦਾ ਫਿਰ, ਮੈਂ ਨਹੀਂ ਛੱਡਦਾ ਫਿਰ,
ਛੱਡ ਦੇ ਫਿਰ।
ਮੈਂ ਨਹੀਂ ਛੱਡਦਾ ਜੀ ਤੁਹਾਨੂੰ ਜੀ, ਤੁਹਾਨੂੰ ਮੈਂ ਜਮਾ ਨਹੀਂ ਛੱਡਦਾ ਜੀ। ਤੁਸੀਂ ਤਾਂ ਜੀ ਖਾ ਬੱਚੇ ਹੋ।
ਪਾਪਾ ਖੋਈ ਗਏ।
ਖੋਏ ਗਏ ਪਾਪਾ?
ਹਾਂ।
ਪਾਪਾ ਦਿਖ ਨਹੀਂ ਰਹੇ ਕੈਮਰੇ 'ਚ? ਦਿਖ ਰਹੇ ਨੇ।
ਠੀਕ ਹੈ।
ਓਹੋ, ਖੋਏ ਗਏ।
ਹਾਂ।
ਦਿਖ ਰਹੇ ਨੇ।
ਦਿਖ ਗਏ, ਦਿਖ ਗਏ।
ਓ,
ਦਿਖ ਰਹੇ ਨਹੀਂ।
ਦਿਖ ਰਹੇ ਨੇ।
ਦਿਖ ਰਹੇ ਨਹੀਂ।
ਹਾਂ, ਚੱਲ ਆਜੋ ਨੀਚੇ ਜਾ, ਚੱਲਦੇ ਆ।
ਪਾਪਾ, ਨਾ ਨਾ।
ਆਹੋ।
ਆਦੇ।